ਲਓ ਜੀ, ਚੰਡੀਗੜ੍ਹ ਸ਼ਹਿਰ ਦੇ ਸੈਕਟਰ ਪੰਜਾਹ ਦੇ ਪਾਰਕ ਦੇ ਵਿੱਚ ਅਸੀਂ ਖੜੇ ਹਾਂ ਜੀ। ਦੇਖੋ ਜੀ ਪੰਜਾਬੀਓ, ਦੁਨੀਆ ਭਰ ਦੇ ਵਿੱਚ ਤੁਸੀਂ ਸਾਡੇ ਵੀਡੀਓਜ਼ ਦੇਖਦੇ ਹੋ ਜੀ। ਆਮ ਸ਼ਹਿਰਾਂ ਦੀ ਇੱਕ ਬੜੀ ਵੱਡੀ ਸਮੱਸਿਆ ਨਾ ਰਹੇ ਪਾਰਕ ਤੇ ਨਾ ਰਹੀ ਪਾਰਕਿੰਗ ਦੀ, ਲੇਕਿਨ ਚੰਡੀਗੜ੍ਹ ਦੇ ਵਿੱਚ ਇੰਨੇ ਵਧੀਆ ਪਾਰਕ ਬਣੇ ਹੋਏ ਆ। ਮੈਂ ਕਹਿੰਦਾ ਹਰੇਕ ਸੈਕਟਰ ਦੇ ਵਿੱਚ ਕੋਈ ਨਾ ਕੋਈ ਪਾਰਕ ਹੈ, ਕਿਸੇ ਕਿਸੇ ਸੈਕਟਰ 'ਚ ਤਾਂ ਦੋ ਦੋ ਪਾਰਕ ਵੀ ਹੈ। ਚੰਡੀਗੜ੍ਹ ਵਾਲੇ ਤੁਸੀਂ ਜ਼ਰੂਰ ਕਰਿਓ ਕਮੈਂਟ, ਤੁਸੀਂ ਵੀ ਸਾਡੇ ਵੀਡੀਓਜ਼ ਦੇਖਦੇ ਹੋ ਕਿ ਚੰਡੀਗੜ੍ਹ ਦਾ ਸਭ ਤੋਂ ਵਧੀਆ ਪਾਰਕ ਤੁਹਾਨੂੰ ਕਿਹੜਾ ਲੱਗਦਾ ਹੈ। ਹਾਂ, ਇੱਕ ਗੱਲ ਹੋਰ ਹੈ, ਦੇਖੋ ਆਮ ਸ਼ਹਿਰਾਂ ਦੇ ਵਿੱਚ, ਮੈਂ ਕਹਿੰਦਾ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸ਼ਹਿਰ ਹੈ, ਇਹਨਾਂ ਦੇ ਵਿੱਚ ਪਾਰਕ ਨਹੀਂ ਰਹੇ। ਪਾਰਕਿੰਗ ਦੀ ਵੱਡੀ ਸਮੱਸਿਆ ਹੈ, ਪਾਰਕਾਂ ਦੀ ਵੀ ਵੱਡੀ ਸਮੱਸਿਆ ਹੈ। ਆਹ ਦੇਖੋ ਚੰਡੀਗੜ੍ਹ ਸੈਕਟਰ ਪੰਜਾਹ ਦਾ ਪਾਰਕ ਹੈ ਜੀ, ਔਰ ਇੱਥੇ ਬਜ਼ੁਰਗ, ਬੱਚੇ, ਮੈਂ ਕਹਿੰਦਾ ਹਰੇਕ ਉਮਰ ਦੇ ਵਰਗ ਦੇ ਲੋਕ ਜਿਹੜੇ ਇੱਥੇ ਸੈਰ ਕਰਦੇ ਨੇ, ਘੁੰਮਣ ਫਿਰਨ ਆਉਂਦੇ ਨੇ। ਸ਼ਹਿਰਾਂ ਦੀ ਵੱਡੀ ਸਮੱਸਿਆ ਕਿ ਪਾਰਕ ਨਹੀਂ ਰਹੇ। ਬਾਰ-ਬਾਰ ਕਹਿੰਦੇ ਆ ਨਾ ਰਹੇ ਪਾਰਕ, ਨਾ ਰਹੀ ਪਾਰਕਿੰਗ। ਹਾਂ, ਪੰਜਾਬ ਦੇ ਕਿਸੇ ਵੀ ਖਿੱਤੇ ਤੋਂ ਤੁਸੀਂ, ਕਿਸੇ ਵੀ ਜ਼ਿਲ੍ਹੇ ਤੋਂ, ਕਿਸੇ ਵੀ ਸ਼ਹਿਰ, ਕਿਸੇ ਕਸਬੇ ਤੋਂ ਵੀ ਵੀਡੀਓ ਦੇਖ ਰਹੇ ਹੋ ਤਾਂ ਆਪਣੇ ਸ਼ਹਿਰ ਦੇ ਮਸ਼ਹੂਰ ਪਾਰਕ ਦਾ ਨਾਂ ਜ਼ਰੂਰ ਲਿਖਿਓ ਤੇ ਨਾਲੇ ਪਾਰਕਾਂ ਦੀ ਸਥਿਤੀ ਦੇ ਉੱਤੇ ਤੁਸੀਂ ਵੀ ਕਰਿਓ ਕਮੈਂਟ ਜੀ। ਦੇਖੋ ਪਾਰਕਾਂ ਦਾ ਹੋਣਾ ਬਹੁਤ ਜ਼ਰੂਰੀ ਹੈ, ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ ਪਾਰਕਾਂ ਦਾ ਹੋਣਾ ਜ਼ਰੂਰੀ ਹੈ। ਚੰਡੀਗੜ੍ਹ ਨੂੰ ਜੇਕਰ ਅਸੀਂ ਪਾਰਕਾਂ ਦਾ ਸ਼ਹਿਰ ਕਹਿ ਲਈਏ ਤਾਂ ਅਤਕਥਨੀ ਨਹੀਂ ਹੋਏਗੀ ਜੀ। ਚੰਡੀਗੜ੍ਹ ਵਾਕਈ ਹੀ ਪਾਰਕਾਂ ਦਾ ਸ਼ਹਿਰ ਹੈ ਜੀ, ਸਿਟੀ ਬਿਊਟੀਫੁਲ ਕਹਿੰਦੇ ਇਸ ਨੂੰ, ਔਰ ਸ਼ਹਿਰਾਂ ਦੀ ਇਸ ਸ਼ਹਿਰ ਦੇ ਵਿੱਚ ਪਾਰਕਾਂ ਦੀ ਗਿਣਤੀ ਬਹੁਤ ਵੱਡੀ ਹੈ ਜੀ। ਹਾਂਜੀ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਸਰ ਕੀ ਕਹਿੰਦੇ ਹੋ ਜੀ, ਪਾਰਕ ਚੰਡੀਗੜ੍ਹ ਦੇ ਵਿੱਚ ਬਹੁਤ ਹੈ, ਪੰਜਾਬ ਦੇ ਵਿੱਚ ਸ਼ਹਿਰਾਂ ਦੇ ਵਿੱਚ ਚਾਹੇ ਫਗਵਾੜਾ ਹੈ, ਪਟਿਆਲਾ ਹੈ, ਲੁਧਿਆਣਾ ਹੈ, ਜਲੰਧਰ ਹੈ, ਰੋਪੜ ਹੈ, ਨਵਾਂ ਸ਼ਹਿਰ ਹੈ, ਪਾਰਕਾਂ ਦੀ ਬੜੀ ਵੱਡੀ ਸਮੱਸਿਆ, ਪਾਰਕਿੰਗ ਦੀ ਵੀ ਸਮੱਸਿਆ ਹੈ।
ਬਿਲਕੁਲ, ਸੈਕਟਰ ਪੰਜਾਹ ਦੇ ਵਿੱਚ ਅਸੀਂ ਬੜਾ ਹੀ ਜ਼ੋਰ ਲਾ ਲਿਆ ਹੈਗਾ, ਕਾਫੀ ਟਾਈਮ ਤੋਂ ਇੱਥੇ ਪਾਣੀ ਵੀ ਨਹੀਂ ਆ ਰਿਹਾ ਸੀਗਾ, ਨਾ ਹੀ ਸੈਕਟਰ ਪੰਜਾਹ ਦੇ ਵਿੱਚ ਕਈ ਚੀਜ਼ਾਂ ਦੀ ਕਮੀਆਂ ਨੇ, ਨਾ ਇੱਥੇ ਦੁਕਾਨਾਂ ਹੈਗੀਆਂ ਕੋਈ, ਨਾ ਹੀ ਇੱਥੇ ਕੋਈ ਪੁਲਿਸ ਦਾ ਉਹ ਹੈਗਾ, ਕੋਈ ਪੁਲਿਸ ਪੋਸਟ ਹੈਗੀ ਹੈ, ਉਹ ਜ਼ਰੂਰ ਚਾਹੀਦੀ ਹੈਗੀ।
ਹੂੰ ਹੂੰ ਜੀ, ਹੂੰ
ਜਿੰਨੇ ਤੱਕ ਉਹ ਨਹੀਂ ਹੋਵੇਗਾ ਤੇ ਨਾ ਹੀ ਇੱਥੇ ਖਿਆਲ ਕੀਤਾ ਜਾਵੇ। ਇੱਥੇ ਅਸੀਂ ਕਿੰਨੀ ਵਾਰੀ ਕਹਿ ਚੁੱਕ ਕਹਿ ਚੁੱਕੇ ਹਾਂ ਪ੍ਰਸ਼ਾਸਨ ਨੂੰ, ਨਾ ਪ੍ਰਸ਼ਾਸਨ ਇਸ ਗੱਲ ਦੀ ਕੋਈ ਗੱਲ ਸੁਣਦਾ ਹੈਗਾ।
ਹੂੰ
ਇਹ ਭਾਈ ਸਾਹਿਬ ਖੜੇ ਆ, ਉਹ ਭਾਈ ਸਾਹਿਬ ਆ ਰਹੇ ਨੇ।
ਹੂੰ ਹੂੰ
ਅਸੀਂ ਸੈਕਟਰ ਪੰਜਾਹ ਦੇ ਵਿੱਚ ਮੇਰੇ ਖਿਆਲ ਘੱਟ ਤੋਂ ਘੱਟ ਇਤਨਾ ਜ਼ੋਰ ਲਾ ਕੇ ਮਸੇ ਜਾ ਕੇ ਪਾਣੀ ਦਾ ਜਾ ਕੇ ਇੰਤਜ਼ਾਮ ਹੋਇਆ।
ਹੂੰ ਸਰ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਸੁਦਰਸ਼ਨ ਬੱਬਲ ਹੈ।
ਹਾਂ ਬੱਬਲ ਜੀ, ਅਸੀਂ ਗੱਲ ਕਰ ਰਹੇ ਹਾਂ ਪਾਰਕਾਂ ਦੀ ਜੀ। ਸਾਡਾ ਚੈਨਲ ਪੂਰਾ ਪੰਜਾਬ ਦੇਖਦਾ, ਜਿਹਨੇ ਪੰਜਾਬੀ ਵਿਰਸੇ ਤੇ ਵੀਡੀਓਜ਼ ਬਣਾਉਂਦੇ ਆ। ਤੁਹਾਡੇ ਤੇ ਇੱਥੇ ਸਮੱਸਿਆ ਹੈ ਕਿ ਪਾਰਕ ਦੇ ਵਿੱਚ ਆਹ ਪ੍ਰੋਬਲਮਸ ਹੈ, ਦੁਕਾਨਾਂ ਨਹੀਂ ਹੈ, ਸੇਫਟੀ ਨਹੀਂ ਹੈ, ਸਿਕਿਉਰਿਟੀ ਨਹੀਂ ਹੈ। ਅਸੀਂ ਗੱਲ ਕਰ ਰਹੇ ਹਾਂ ਜੀ, ਪੰਜਾਬ ਦੇ ਵਿੱਚ ਤਾਂ ਪਾਰਕ ਹੈ ਹੀ ਨਹੀਂ ਜੀ, ਆਮ ਸ਼ਹਿਰਾਂ ਦੇ ਵਿੱਚ ਪਾਰਕ ਨਹੀਂ ਹੈ ਜੀ, ਬੜੀ ਵੱਡੀ ਸਮੱਸਿਆ, ਇਸੇ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ।
ਮੈਂ
ਤੁਸੀਂ ਪੰਜਾਬ ਦੇ ਕਿਸ ਸ਼ਹਿਰ ਤੋਂ?
ਮੈਂ ਸੈਕਟਰ ਮੈਂ ਸੈ- ਮੈਂ ਸੈਕਟਰ ਅਠਤਾਲੀ ਤੋਂ ਲੈ ਕੇ ਇਕਵੰਜਾ ਤੱਕ ਦਾ ਚੇਅਰਮੈਨ ਵੀ ਹੈਗਾ, ਚੇਅਰਮੈਨ ਵੀ ਹੈਗਾ।
ਹੂੰ ਜੀ।
ਅਸੀਂ ਤਾਂ ਚੰਗਾ ਹੈ ਕਿ ਤੁਸੀਂ ਕੋਈ ਇਹ ਵਧੀਆ ਉਪਰਾਲਾ ਕੀਤਾ ਹੈਗਾ, ਪਰ ਅਸੀਂ ਇਹ ਪਾਰਕ ਬਾਰੇ ਇੱਥੇ ਕਿੱਕਰਾਂ ਤੋਂ ਇਤਨਾ ਹੀ ਪਰੇਸ਼ਾਨ ਹੈਗੇ ਹਾਂ।
ਹੂੰ ਹੂੰ
ਅਗਰ ਇੱਥੇ ਦੇਖਿਆ ਜਾਵੇ, ਅਗਰ ਇੱਥੇ ਪੰਜ ਦਸ ਦਿਨ ਤੱਕ ਕੋਈ ਬੰਦਾ ਇੱਥੇ ਨਾ ਆਵੇ ਜਾਂ ਜਿਵੇਂ ਬਰਸਾਤਾਂ ਆ ਰਹੀਆਂ, ਇੱਥੇ ਕੋਈ ਕੇਅਰ ਕਰਨ ਵਾਲਾ ਨਹੀਂ ਹੈ। ਅਸੀਂ ਦਸ ਵਾਰੀ ਇੱਥੇ ਕਹਿ ਚੁੱਕੇ ਹਾਂ, ਇੱਥੇ ਗਾਵਾਂ ਕੁੱਤੇ ਇਤਨੇ ਹੈਗੇ ਆ ਕਿ ਕੋਈ ਸੁਣ ਕੇ ਕੋਈ ਰਾਜੀ ਨਹੀਂ ਕੋਈ ਪ੍ਰਸ਼ਾਸਨ।
ਕਿੱਕਰਾਂ ਤੋਂ ਕੀ ਪਰੇਸ਼ਾਨੀ ਹੈ ਜੀ?
ਕਿੱਕਰਾਂ ਤੋਂ ਇਹ ਪਰੇਸ਼ਾਨੀ ਹੈ, ਜਿਵੇਂ ਬਾਕੀ ਪਾਰਕ ਬਹੁਤ ਅੱਛੇ ਅੱਛੇ ਬਣੇ ਨੇ ਤੇ ਇਹ ਪਾਰਕ ਵੀ ਇੱਕ ਵਧੀਆ ਪਾਰਕ ਹੋਣਾ ਚਾਹੀਦਾ।
ਹੂੰ
ਹੁਣ ਥੋੜੇ ਦਿਨ ਪਹਿਲਾਂ ਹੀ ਆਪਣੇ ਤਿਵਾੜੀ ਸਾਹਿਬ ਬੋਲ ਕੇ ਗਏ ਨੇ, ਇਸ ਪਾਰਕ ਲਈ ਪੰਜਾਹ ਲੱਖ ਰੁਪਏ ਪਾਸ ਹੋਇਆ ਹੈ, ਜਿਹੜਾ ਇੱਥੇ ਫੁਆਰਾ ਲਾਇਆ ਜਾਵੇਗਾ।
ਹੂੰ ਹੂੰ
ਹੁਣ ਉਹਨਾਂ ਦੇ ਆਉਣ ਤੇ ਹੀ ਕੁਛ ਇੱਥੇ ਹਲਚਲ ਹੋਈ ਹੈ, ਅਦਰਵਾਈਜ਼ ਇੱਥੇ ਤਾਂ ਕਾਫੀ ਦਸ ਗਿਆਰਾਂ ਸਾਲ ਦੇ ਹੋ ਗਏ ਨੇ, ਇੱਥੇ ਕੋਈ ਹਲਚਲ ਨਹੀਂ ਹੈ।
ਹੂੰ ਪਰ ਇੱਕ ਗੱਲ ਕਹਿੰਦੇ ਜੀ, ਤੁਹਾਡਾ ਵਿਰਾਸਤੀ ਰੁੱਖ ਹੈ ਕਿੱਕਰ ਜੀ, ਕਿੱਕਰ ਨੂੰ ਦੇਖ ਕੇ ਸਾਨੂੰ ਅਟਰੈਕਟ ਹੋਏ ਕਿ ਇਸ ਪਾਰਕ 'ਚ ਕਿੱਕਰਾਂ ਬਹੁਤ ਹੈ।
ਮੈਂ ਮੰਨਣਾ ਇਹ ਸਰ ਤੁਹਾਨੂੰ ਤੁਹਾਡੀ ਬਹੁਤ ਵਧੀਆ ਗੱਲ ਹੈ ਕਿੱਕਰ ਦੀ, ਪਰ ਇਹ ਕਿੱਕਰ ਉਹ ਦਾਤਣ ਵਾਲੇ ਕਿੱਕਰ ਨਹੀਂ ਹੈਗੇ।
ਹੂੰ
ਇਹ ਦਾਤਣ ਵਾਲੇ ਇਹ ਘੱਟ ਤੋਂ ਘੱਟ ਪੰਜਾਹ ਪੰਜਾਹ ਸੱਠ ਸੱਠ ਸਾਲਾਂ ਦੇ ਇੱਥੇ ਇਹ ਕਿੱਕਰ ਹੈ।
ਹੂੰ
ਇੱਥੇ ਪਹਿਲੇ ਭੱਠੇ ਹੁੰਦੇ ਸੀਗੇ, ਇੱਟਾਂ ਦੇ ਭੱਠੇ।
ਹੂੰ
ਜਿੱਦਣ ਦਾ ਇਹ ਪਾਰਕ ਪਾਸ ਹੋਇਆ, ਠੀਕ ਹੈ, ਥੋੜ੍ਹਾ ਬਹੁਤਾ ਹੁਣ ਕੰਮ ਹੋਣ ਲੱਗਿਆ। ਇਹ ਲਾਸਟ ਜਿੱਦਣ ਦੇ ਤਿਵਾੜੀ ਸਾਹਿਬ ਆਏ ਹੈਗੇ।
ਹੂੰ ਦੇਖੋ ਜੀ, ਆਹ ਹਰੇਕ ਸ਼ਹਿਰ ਦੀ ਆਪਣੀ ਆਪਣੀ ਸਮੱਸਿਆ, ਸਾਡੇ ਪੰਜਾਬੀਆਂ ਦੀ ਪੰਜਾਬ ਦੀ ਸਮੱਸਿਆ ਜੀ। ਮੈਂ ਫੇਰ ਕਹਿੰਦਾ, ਫਗਵਾੜਾ ਲਾ ਲਓ, ਜਲੰਧਰ ਲੈ ਲਓ, ਨਵਾਂ ਸ਼ਹਿਰ ਲੈ ਲਓ, ਅੰਮ੍ਰਿਤਸਰ ਲਾ ਲਓ, ਰੋਪੜ ਲਾ ਲਓ, ਜਗਰਾਉਂ ਲੈ ਲਓ, ਫਿਲੌਰ ਲੈ ਲਓ ਔਰ ਰਾਹੋਂ ਲੈ ਲਓ, ਇਹਨਾਂ ਸ਼ਹਿਰਾਂ 'ਚ ਪਾਰਕ ਹੀ ਨਹੀਂ ਹੈ। ਲੇਕਿਨ ਚੰਡੀਗੜ੍ਹ ਵਾਲਿਆਂ ਦੀ ਆਪਣੀ ਸਮੱਸਿਆ ਹੈ ਕਿ ਪਾਰਕ ਤਾਂ ਹੈ, ਉਹ ਮੇਨਟੇਨੈਂਸ ਨਹੀਂ ਹੈ। ਸਰ, ਪਰ ਇੱਕ ਗੱਲ ਤੁਹਾਨੂੰ ਫਰੈਂਕਲੀ ਕਹਾਂ ਜੀ, ਆਹ ਤੁਹਾਡਾ ਪਾਰਕ ਦੇਖ ਕੇ, ਕਿਉਂਕਿ ਅਸੀਂ ਪੰਜਾਬ ਤੋਂ ਆਏ ਹਾਂ, ਤਾਂ ਆਹ ਦੇਖ ਕੇ ਸਾਨੂੰ ਬੜਾ ਵਧੀਆ ਲੱਗਿਆ ਕਿ ਐਡੀ ਵੱਡੀ ਐਡਾ ਵੱਡਾ ਲੈਂਡ ਦਾ ਚੰਕ ਜਿਹੜਾ ਹੈ ਤੁਹਾਡੇ ਕੋਲ ਇੱਥੇ ਛੱਡਿਆ ਹੋਇਆ ਹੈ।
ਹਾਂਜੀ ਹਾਂਜੀ ਹਾਂਜੀ
ਪੰਜਾਬ ਦੇ ਸ਼ਹਿਰਾਂ ਦੇ ਵਿੱਚ ਨਾ ਤਾਂ ਪਾਰਕਿੰਗ ਹੈ, ਨਾ ਪਾਰਕ ਹੈ। ਰੋਜ਼ ਪਾਰਕਿੰਗ ਪਿੱਛੇ ਲੜਾਈਆਂ ਹੁੰਦੀਆਂ, ਰੋਜ਼ ਪਾਰਕਾਂ ਪਿੱਛੇ ਲੜਾਈਆਂ ਹੁੰਦੀਆਂ, ਤੇ ਬੱਚੇ ਜਦੋਂ ਖੇਲਦੇ ਨਾ ਜੀ ਜਾ ਕੇ ਗਲੀਆਂ ਦੇ ਵਿੱਚ, ਤਾਂ ਉਸ ਨੂੰ ਪਾਰਕ ਸਮਝ ਬੈਠਦੇ ਜੀ। ਤੁਸੀਂ ਜ਼ਰੂਰ ਕਰਿਓ ਜੀ ਕਮੈਂਟ ਜੀ ਕਿ ਇਹ ਵਾਕਈ ਸਮੱਸਿਆ ਹੈ ਕਿ ਨਹੀਂ ਜੀ। ਬੱਬਲ ਜੀ ਇਸ ਏਰੀਏ ਦੇ ਬੜੇ ਮਸ਼ਹੂਰ ਹੈ ਜੀ ਔਰ ਇਹ ਸ਼ਖਸੀਅਤ ਸਾਨੂੰ ਕਹਿੰਦੇ ਸੀ ਕਿ ਇਹ ਪਾਰਕ ਦੀ ਮੇਨਟੇਨੈਂਸ ਦੀ ਗੱਲ ਹੈ। ਤਾਂ ਸਾਡਾ ਜਿਹੜਾ ਵੀਡੀਓ ਸਰ ਇੱਥੋਂ ਸਟਾਰਟ ਹੋਇਆ ਸੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਜੀ ਹਾਂਜੀ, ਨਮਸਕਾਰ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਕੀ ਕਹਿੰਦੇ ਜੀ ਇਹ ਭਾਈ ਸਾਹਿਬ ਵੀ ਕੋਈ ਗੱਲ ਕਰ ਰਹੇ ਪਾਰਕ ਦੇ ਬਾਰੇ ਜੀ?
ਦੇਖ, ਇਸ ਪਾਰਕ ਦਾ ਏਰੀਆ ਇੱਕ ਕਿਲੋਮੀਟਰ ਹੈ ਜੀ।
ਹੂੰ
ਇਹਦੇ ਵਿੱਚ ਕੋਈ ਸਾਂਭ ਸੰਭਾਲ ਕਰਨ ਵਾਲਾ ਨਹੀਂ ਹੈ।
ਹੂੰ
ਮਈ ਜੂਨ ਮਹੀਨੇ ਵਿੱਚ ਲੋਕਾਂ ਨੇ ਪੈਸੇ ਇਕੱਠੇ ਕਰਕੇ ਬੂਟਿਆਂ ਨੂੰ ਪੈ- ਪਾਣੀ ਲਗਾਇਆ, ਆਪਣੇ
ਹੂੰ
ਪਾਣੀ ਲਾਇਆ, ਬਿਲਕੁਲ।
ਟੈਂਕਰ ਮੰਗਵਾ ਕੇ।
ਪਰ ਤਾੜੀਆਂ ਹੋ ਜਾਂਦੀ, ਇਹ ਤਾਂ ਬੜਾ ਵਧੀਆ, ਤੁਸੀਂ ਜ਼ੋਰਦਾਰ ਆਪਣੇ ਆਪ ਹੀ ਕੰਮ ਕਰ ਲਿਆ, ਕਮਾਲ ਦੀ ਗੱਲ ਹੈ ਜੀ।
ਨਹੀਂ, ਉਹ ਕੰਮ ਕਰ ਲਿਆ, ਉਹਦੇ ਬਾਵਜੂਦ ਇਹ ਅਠੱਤੀ ਜਗ੍ਹਾ ਦੇ ਉੱਤੋਂ ਆਪ ਮੈਂ ਪਟਵਾਇਆ, ਐਕਸੀਅਨ ਨੂੰ ਲੈ ਕੇ ਆਏ ਨਾਲ।
ਹੈ ਹੂੰ ਹੂੰ
ਉਸ ਤੋਂ ਬਾਅਦ ਜਾ ਕੇ ਥੋੜ੍ਹਾ ਬਹੁਤਾ ਹੁਣ ਜਿੱਦਣ ਦਾ ਉਹ ਕੰਮ ਕਰਕੇ ਗਏ ਨੇ, ਪਾਈਪਾਂ ਲਵਾ ਕੇ ਗਏ ਨੇ, ਫਿਰ ਮੁੜ ਕੇ ਕੋਈ ਦੇਖਭਾਲ ਕਰਨ ਨਹੀਂ ਆਇਆ।
ਹੂੰ ਹੂੰ
ਹੁਣ ਤੁਸੀਂ ਬਲੀਵ ਨਹੀਂ ਕਰੋਗੇ।
ਚੰਡੀਗੜ੍ਹ ਦਾ ਸਭ ਤੋਂ ਘਟੀਆ ਪਾਰਕ ਹੈ ਜੀ ਇਹ,
ਸਰ, ਇਹ ਇਹ
ਹਾਂਜੀ,
ਸਭ ਤੋਂ ਘਟੀਆ।
ਵਾਲਾ
ਹਾਂ,
ਹੂੰ
ਇਹ ਇਹਦੇ ਅਹ, ਜੋ ਮਤਲਬ ਅਹ, ਨਾਲ ਪਾਰਕ ਹੈ ਉਣਤਾਲੀ ਦਾ, ਸਾਰੇ ਪਾਰਕ ਅੱਛੇ ਹੈ, ਸਭ ਤੋਂ ਘਟੀਆ ਪਾਰਕ ਹੈ।
ਨਹੀਂ, ਪੈਰਲਲ ਪੰਜਾਹ ਪੰਜਾਹ, ਹਾਂਜੀ, ਇਕਵੰਜਾ ਹੈ।
ਹੂੰ
ਟਰੈਕ ਸਾਰਾ ਟੁੱਟਿਆ ਪਿਆ, ਉੱਧਰ ਜਾ ਕੇ ਦੇਖ ਲਓ, ਇੰਨੀ ਇੰਨੀ ਘਾਹ, ਸੱਪ ਨਿਕਲਦੇ ਵਿੱਚ।
ਸਰ, ਇੱਥੇ ਟਰੈਕ
ਹੂੰ
ਇਹ ਸਾਰੇ ਟਰੈਕ ਬਣਨ ਵਾਲੇ ਹੈਗੇ ਆ।
ਜਿਹੜਾ ਹੈ, ਇੰਨਾ ਟਰੈਕ ਹੈ, ਇੱਥੇ ਲੇਡੀਜ਼ ਗਿਰ ਜਾਂਦੀਆਂ, ਇੱਥੇ ਜੈ- ਬਜ਼ੁਰਗ ਗਿਰ ਜਾਂਦੇ।
ਉੱਚੀ ਨੀਵੀਂ ਜਗ੍ਹਾ।
ਪੰਜਾਹ ਹਜ਼ਾਰ ਜਗ੍ਹਾ ਤੋਂ ਟਰੈਕ ਟੁੱਟਾ ਹੋਇਆ, ਇੱਦਾਂ ਠੋਕਰ ਵੱਜਦੀ ਆ, ਕੋਈ ਕੇਅਰ
ਹੂੰ
ਕਈ ਵਾਰ ਤਾਂ ਸੀਨੀਅਰ ਸਿਟੀਜ਼ਨ ਗਿਰ ਚੁੱਕੇ ਆ,
ਕਰਦਾ ਹੀ ਨਹੀਂ ਇਹਨੂੰ। ਕਈ ਗਿਰ ਚੁੱਕੇ
ਹੂੰ
ਸੱਟਾਂ ਲੱਗੀਆਂ, ਲੇਕਿਨ।
ਹੈ, ਕਈਆਂ ਦੇ ਸੱਟਾਂ ਲੱਗ ਚੁੱਕੀਆਂ, ਕਈਆਂ ਦੀ
ਹੂੰ
ਜਿਹੜੇ ਸ਼ਾਮ ਨੂੰ ਬੰਦੇ ਜਿਹੜੇ ਸ਼ਾਮ ਨੂੰ ਬੰਦੇ ਇੱਥੇ ਸੈਰ ਕਰਨ ਵੀ ਆਉਂਦੇ, ਹੁਣ ਤੁਸੀਂ ਵੇਖਦੇ ਹੀ ਪਏ ਹੋ, ਇੰਨੇ ਸਾਰੇ ਸੱਠ ਪਲੱਸ ਹੈਗੇ ਆ ਬੰਦੇ,
ਕੰਪਲੇਂਟ ਹੋ ਚੁੱਕੀ ਹੈ।
ਹੂੰ
ਅਗਰ ਕਾਫੀ ਉਹ ਕਿੱਥੇ ਜਾਣਗੇ? ਜੇ ਤੁਸੀਂ ਜਾ ਕੇ ਦੇਖੋ, ਜੇ ਇਹ ਟਰੈਕ ਵਧੀਆ ਬਣ ਜਾਣ ਫਿਰ ਇਹ ਬਹੁਤ ਵਧੀਆ ਲੱਗਦਾ, ਅਦਰਵਾਈਜ਼ ਇਸ ਪਾਰਕ ਦੀ ਕੋਈ ਦੇਖਦਾ ਕਰਨ ਵਾਲਾ ਬੰਦਾ ਹੈ ਨਹੀਂ।
है
ਸਰ, ਮੋਰ ਓਵਰ ਜਿੰਨੇ ਬੂਟੇ
ਹੂੰ
ਇਤਨੀ ਵਾਰੀ ਪ੍ਰਸ਼ਾਸਨ ਨੂੰ ਕਹਿਣ ਦੇ ਬਾਅਦ
ਲੱਗੇ ਆ ਨਾ ਜੀ, ਇਹ ਸਾਰੇ ਲੋਕਾਂ ਨੇ ਆਪ ਲਗਾਏ ਹੈਗੇ ਨੇ।
ये आप ही लगाए, आप ही
ਹੂੰ
ਇਹ ਪੰਜ ਸੌ ਬੂਟਾ ਲੱਗਾ ਹੈ
लाए।
ਬੜੀ ਬਹੁਤ ਮਿਹਨਤ ਕੀਤੀ, ਇੱਥੇ ਕਾਫੀ ਬੰਦੇ ਹੈਗੇ ਆ ਜਿਹੜੇ
ਘੱਟੋ ਘੱਟ, ਔਰ ਆ- ਆਪ ਹੀ ਮਾਲੀ।
ਪਰ ਇੱਕ ਗੱਲ ਹੈ ਜੀ, ਮੈਂ ਜ਼ਰੂਰ ਕਹੂੰਗਾ ਕਿ ਆਹ ਜਿਹੜੀ ਕਿੱਕਰ ਹੈ ਨਾ ਜਿਹਦੀ ਤੁਸੀਂ ਗੱਲ ਕੀਤੀ ਜੀ, ਇਹ ਕਿੱਕਰ ਦਾ ਹੋਣਾ, ਬਚੇ ਰਹਿਣਾ, ਪੰਜਾਹ ਸੱਠ ਸਾਲ ਤੋਂ ਸੱਤਰ ਸਾਲ ਪੁਰਾਣੀ, ਮੇਰੇ ਮੁਤਾਬਿਕ ਸ਼ਾਇਦ ਇਸ ਤੋਂ ਵੀ ਵੱਧ ਹੋਣਗੀਆਂ ਜੀ।
ਬਹੁਤ ਤੁਸੀਂ
ਇਹ ਕਿੱਕਰਾਂ ਦਾ ਬਚੇ ਰਹਿਣਾ ਬਹੁਤ ਜ਼ਰੂਰੀ, ਸਾਰੇ ਸਾਡੇ
ਤੁਸੀਂ
ਇਸੇ ਕਰਕੇ
ਵਿਰਾਸਤੀ ਰੁੱਖ ਹੈ ਜੀ।
ਨਹੀਂ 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 ਤੁਹਾਡੇ ਨਹੀਂ ਨਹੀਂ
ਇਸੇ ਕਰਕੇ ਕਿੱਕਰ ਪਾਰਕ ਕਹਿੰਦੇ ਆ।
ਹਾਂ ਹਾਂ
ਤੁਹਾਡੀ ਗੱਲ ਬਹੁਤ ਵਧੀਆ। ਇੱਥੇ ਕਦੀ ਤੁਸੀਂ ਗੂਗਲ ਤੇ ਪਾ ਕੇ ਦੇਖ ਲਓ ਨਾ, ਸੈਕਟਰ ਪੰਜਾਹ 'ਚ ਜਾਣਾ ਤਾਂ ਨਹੀਂ ਪਹੁੰਚ ਪਾਓਗੇ।
ਹੂੰ
ਇੱਥੇ ਜੇ ਕਹਿ ਦੋ ਅਸੀਂ ਕਿੱਕਰ ਗਾਰਡਨ 'ਚ ਜਾਣਾ, ਉੱਥੇ ਤੁਸੀਂ ਪਹੁੰਚ ਜਾਓਗੇ।
ਹਾਂ, ਨਹੀਂ ਨਹੀਂ ਸਰ ਸਰ ਮੈਂ ਦੇਖੋ ਜੀ, ਤੁਸੀਂ ਜ਼ਰੂਰ ਕਰਿਓ ਕਮੈਂਟ ਜੀ, ਕਿੱਕਰਾਂ ਦਾ ਹੋਣਾ ਕਿੰਨਾ ਕੁ ਜ਼ਰੂਰੀ ਹੈ ਜੀ।
ਗੂਗਲ ਵੀ ਫੇਲ ਹੈ। ਹਾਂਜੀ
ਔਰ ਇਹ ਵਿਰਾਸਤੀ ਰੁੱਖ ਕਿੱਕਰ ਦੇਖੋ, ਚੰਡੀਗੜ੍ਹ ਬਣਿਆ ਔਰ ਇੰਨੇ ਪਿੰਡਾਂ ਦੇ ਉਜਾੜੇ ਤੋਂ ਬਾਅਦ ਚੰਡੀਗੜ੍ਹ ਬਣਿਆ, ਪਰ ਕਿੱਕਰਾਂ ਦੀ ਹੋਂਦ ਬਰਕਰਾਰ ਹੈ। ਥੋੜੀ ਜਿਹੀ ਬਹਿਸ ਛਿੜ ਗਈ ਜੀ ਆਪਣੀ ਜੀ, ਪਰ ਹੈ ਕਿੱਕਰਾਂ ਦਾ ਕਿੱਕਰਾਂ।
ਸਰ, ਨਹੀਂ ਨਹੀਂ ਸਰ, ਅਸੀਂ ਉਸ ਗੱਲ ਨੂੰ ਮੰਨਦੇ ਹਾਂ।
ਹੂੰ
ਤੁਸੀਂ ਉਹਨਾਂ ਦਿਨਾਂ 'ਚ ਵੀ ਆ ਕੇ ਦੇਖੋ, ਬਰਸਾਤਾਂ ਤੋਂ ਬਾਅਦ ਜਦੋਂ ਫਲੀਆਂ ਗਿਰਦੀਆਂ ਨੇ ਨਾ, ਇੱਥੇ ਕੋਈ ਨਹੀਂ, ਇੱਥੇ ਕੋਈ ਸਾਂਭ ਸੰਭਾਲ ਕਰਨ ਵਾਲਾ ਨਹੀਂ ਹੁੰਦਾ।
ਸਰ ਉਹ ਉਹ ਸਰ ਉਹ ਫਲੀਆਂ ਤਾਂ ਕੰਮ ਦੀਆਂ ਚੀਜ਼ ਹੈ, ਮੈਂ ਕਹਿੰਦਾ ਜੀ ਬਹੁਤ ਦੋ ਸੌ ਢਾਈ ਸੌ ਰੁਪਏ ਕਿਲੋ ਵਿਕਦੀ ਜੀ ਉਹ ਫਲੀ।
ਨਹੀਂ ਨਹੀਂ, ਕੰਮ ਦੀ ਚੀਜ਼ ਜ਼ਰੂਰ ਹੈ ਸਰ। ਸਰ ਤੁਹਾਡੀ ਗੱਲਾਂ ਸਾਰੀ ਠੀਕ ਹੈ, ਅਸੀਂ ਇਹ ਥੋੜੀ ਹੈ ਕਿ ਕਿਸੇ ਦਾ ਪੈਰ ਤਿਲਕ ਜਾਵੇ, ਕਿਸੇ ਦਾ ਕੁਛ ਹੋ ਜੇ, ਇੱਥੇ ਸਫਾਈ ਨਹੀਂ ਪ੍ਰੋਪਰ ਹੈ,
सफाई नहीं है ना, सफाई नहीं है प्रॉपर
ਲਓ ਜੀ ਦੇਖੋ ਜੀ, ਜਿਹੜੇ ਆਯੁਰਵੈਦ
ਸਫਾਈ ਨਹੀਂ ਪ੍ਰੋਪਰ।
सफाई।
ਆਚਾਰਿਆ ਸਾਡੇ ਵੀਡੀਓਜ਼ ਦੇਖਦੇ ਹੋ, ਕਿੱਕਰ ਦੀਆਂ ਫਲੀਆਂ ਦੇ ਕਿਆ ਕਿਆ ਫਾਇਦੇ ਜ਼ਰੂਰ ਦੱਸਿਓ। ਤੇ ਸੈਕਟਰ ਪੰਜਾਹ ਦੇ ਇਸ ਪਾਰਕ ਦੇ ਵਿੱਚ ਘੱਟੋ ਘੱਟ ਪੰਜਾਹ ਕਿੱਕਰਾਂ ਹੋਣਗੀਆਂ ਜੀ, ਜ਼ਰੂਰ ਆ ਕੇ ਤੁਸੀਂ।
ਪੰਜਾਹ ਨਹੀਂ ਹੈ ਇੱਥੇ, ਘੱਟ ਤੋਂ ਘੱਟ ਮੇਰੇ ਖਿਆਲ ਸੌ ਪਲੱਸ ਕਿੱਕਰ ਹੈ
ਹਾਂਜੀ, ਸੌ ਪਲੱਸ ਸੌ ਪਲੱਸ ਜਿਹੜੀਆਂ ਕਿੱਕਰਾਂ ਜੀ, ਔਰ ਤੁਸੀਂ ਉਹ ਕਿੱਕਰਾਂ ਦੇ ਤੁੱਕੇ ਕਿੱਕਰਾਂ ਦੇ ਤੁੱਕੇ ਤੋੜ ਕੇ ਲੈ ਜਾਓ, ਇੱਥੋਂ ਇਕੱਠੇ ਕਰ ਲਓ ਜੀ।
ਸੀਗੀਆਂ। ਹਾਂ, ਪਰ ਬੁੱਢੇ ਕਿੱਕਰ ਨੇ।
ਬਿਲਕੁਲ ਬੜਾ ਜ਼ਬਰਦਸਤ ਡੈਸਟੀਨੇਸ਼ਨ ਤੁਹਾਨੂੰ ਦੱਸਦਾ ਸੈਕਟਰ ਪੰਜਾਹ ਦਾ ਜੀ।
ਚੰਗਾ ਹੈ, ਸਾਡੇ ਤੁਸੀਂ ਸੈਕਟਰ 'ਚ ਆਏ ਹੋ, ਸਾਨੂੰ ਬਹੁਤ ਖੁਸ਼ੀ ਹੈ।
ਓਕੇ ਸਰ, ਓਕੇ, ਬਹੁਤ ਵਧੀਆ।
ਹੂੰ
ਤੁਸੀਂ
ਕਿਹੜਾ ਚੈਨਲ ਤੁਹਾਡਾ?
ਮੁੱਦਾ ਇਹ ਨਹੀਂ ਹੈ ਵੀ
ਇਹੀ ਸਾਡਾ ਕਿਸੇ
ਨਹੀਂ ਨਹੀਂ, ਅਸੀਂ
ਕਿੱਕਰ ਨਹੀਂ ਨਹੀਂ
ਵੀ ਕਿਸੇ ਵੀ ਹਾਂ
ਤੁਹਾਡਾ ਮੁੱਦਾ ਲੈ ਲਿਆ ਜੀ।
ਕਿੱਕਰ ਰਹੇ ਨਾ ਰਹੇ, ਲੇਕਿਨ
ਹਾਂ
ਹੂੰ
ਕਿਆ ਹੈ ਵੀ ਜਿਹੜਾ ਪਾਥ ਹੈ ਪੈਰਾਂ 'ਚੋਂ ਖਰਾਬ ਹੋ ਕੇ
ਹੂੰ
ਖਰਾਬ ਹੋ ਕੇ ਹਾਂ
ਫਿਸਲੇ ਗਿਰੇ, ਉਹ ਸਫਾਈ ਦਾ ਜਿਹੜਾ ਪੈਸਾ ਐਡਮਿਨਿਸਟ੍ਰੇਸ਼ਨ ਦਿੰਦੀ ਹੈ, ਐਮਸੀ ਕਿਸੇ ਨੂੰ ਦਿੰਦੀ ਹੈ, ਉਹ
ਹਾਂ ਹੂੰ
ਦਿੰਦੀ ਹੈ।
ਕਿਸ ਦੀ ਜੇਬ 'ਚ ਹੈ? ਇੱਥੇ ਤਾਂ ਲੱਗੇ ਉਹ ਝਾੜੂ ਵਾਲਾ ਕਿੱਥੇ ਹੈ?
ਨਹੀਂ, ਬਿਲਕੁਲ ਤੁਹਾਡੀ ਜਿਹੜੀ
ਇੱਕ ਤੁਸੀਂ
ਉਹਨੂੰ ਉਹਨੂੰ ਟੈਗ ਕਰੋ।
ਸਮੱਸਿਆ ਲੈ ਲਈ ਜੀ ਆਪਾਂ ਨੇ।
ਤੁਸੀਂ ਤੁਸੀਂ ਇੱਕ ਚੀਜ਼ ਸਮੱਸਿਆ ਇਹ ਲੈ ਲਓ, ਇੱਕ ਸੈਕਟਰ ਪੰਜਾਹ ਦੇ ਵਿੱਚ ਸਵੇਰੇ ਸ਼ਾਮੀ ਤੁਸੀਂ ਆ ਕੇ ਦੇਖੋ, ਇੱਥੇ ਗਾਵਾਂ ਦਾ, ਕੁੱਤਿਆਂ ਦਾ, ਇਤਨੇ ਕੁੱਤੇ ਮੇਰੇ ਖਿਆਲ ਕਿਸੇ ਪਾਰਕ 'ਚ ਤੁਹਾਨੂੰ ਚੰਡੀਗੜ੍ਹ 'ਚ ਨਹੀਂ
ਹੂੰ ਹੂੰ ਹੂੰ
ਉਹ ਉਹ ਦੇਖ
ਮਿਲਣੇ।
ਅੱਛਾ ਅੱਛਾ, ਉੱਥੋਂ
ਲਓ, ਉਹ ਵੀ ਜਾ ਰਹੇ ਹੁਣ ਵੀ ਜਾ।
ਉਹ ਦੇਖੋ, ਅੱਛਾ ਬਜ਼ੁਰਗਾਂ ਨੂੰ ਇਤਨਾ ਡਰ ਲੱਗਦਾ, ਬਜ਼ੁਰਗਾਂ ਨੂੰ ਇੰਨਾ ਡਰ ਲੱਗਦਾ।
ਤੁਹਾਡੀ ਉੱਥੇ ਕਲੋਜ਼ ਹੋ ਸਕਦਾ ਉੱਥੋਂ। ਹੂੰ
ਤੁਸੀਂ ਸੈਕਟਰ ਪੰਜਾਹ ਦੇ ਨਾ ਬਾਹਰਲੀ ਸਾਈਡ ਤੇ ਜਾ ਕੇ ਦੇਖੋ,
ਬਟ
ਹੂੰ
ਇਸ ਟਾਈਮ ਵੀ ਕਿੱਡਾ ਕਿੱਡਾ ਘਾਹ ਹੈ, ਉਸ ਤੇ ਵੀ ਜਰਾ ਨਜ਼ਰ ਮਾਰ ਕੇ ਦੇਖ ਲਓ।
ਹੂੰ ਨਹੀਂ ਹੈ ਤੁਹਾਡੀ।
ਬੱਬਲ, ਇੱਕ ਚੀਜ਼ ਬੜੀ
ਹੂੰ
ਹਾਂਜੀ
ਹੈ, ਇਹ ਪੰਜਾਬ 'ਚ ਮੈਂ ਬਹੁਤ ਸੈਕਟਰ ਦੇਖ ਲਏ,
ਹੂੰ
ਹਾਂਜੀ
ਸਾਰੇ ਰੋਡ ਬੰਬਸ ਹਰ ਜਗ੍ਹਾ ਕਲੀਨ ਹੈ,
ਹੂੰ
ਬਿਲਕੁਲ।
ਕਿਤੇ ਘਾਹ ਨਹੀਂ ਮਿਲਦੀ, ਸਫਾਈ ਹੁੰਦੀ ਰੈਗੂਲਰ। ਜਿਹੜਾ ਸਫਾਈ ਵਾਲਾ ਆਉਂਦਾ ਉਹ ਐਵੇਂ ਦੇਖਦਾ, ਆਪਣੀ ਘੜੀ ਤੇ ਟੈਗ ਕਰ ਦਿੰਦਾ, ਮੈਂ ਆ ਗਿਆ ਇੱਥੇ, ਔਰ ਬੈਠ ਕੇ ਚਲਾ ਜਾਂਦਾ।
ਅੱਛਾ, ਪਹੁੰਚਦਾ ਨਹੀਂ ਇੱਥੇ।
ਉਹ ਜਿਹੜਾ ਹੋ ਸਕਦਾ ਉੱਥੇ ਕਰਦਾ ਹੋਏ, ਜਿਹੜਾ ਇੱਥੇ ਰਿਸਪੌਂਸੀਬਲ ਹੈ, ਉਸਦੇ ਆਸ-ਪਾਸ ਘਰ ਦੇ ਕਰ ਦਿੰਦਾ ਹੋਏ, ਬਟ ਰਸਤਾ ਤੁਸੀਂ ਇੱਥੋਂ ਜਾਣਾ ਔਰ ਉਹ ਜਿਹੜਾ ਖਿੱਚੜ ਹੈ ਨਾ, ਉਹ ਉਹ ਕਾਰਨਰ ਤੇ ਉਹ ਸਾਰੇ ਸਾਲ ਉੱਥੇ ਸੀਵਰੇਜ ਬਾਹਰ ਨਿਕਲਦਾ, ਸਾਰੇ ਬੰਦੇ ਉੱਥੋਂ ਹੀ ਟੱਪਦੇ ਆ ਉਹਦੇ
ਹੂੰ ਹੂੰ ਹੂੰ
ਉੱਥੋਂ ਟੱਪਦੇ, ਬਿਲਕੁਲ ਸਹੀ ਗੱਲ ਆ।
ਉੱਪਰੋਂ, ਉਹ ਸਮੈਲ ਚੋਂ। ਐਂਡ ਨੋਬਡੀ, ਪਿਛਲੇ ਕਈ ਸਾਲਾਂ ਤੋਂ ਮੈਂ ਪੰਜ ਛੇ ਸਾਲ ਤੋਂ ਪਾ ਪਾ ਕੇ ਕਾਉਂਸਲਰ ਨੂੰ ਕਹਿ ਚੁੱਕਿਆ, ਯਾਰ ਇਹ ਗੰਦ ਤਾਂ ਸਾਫ਼ ਕਰ ਦੇ।
ਇਹ ਕਿੰਨੇ ਕੁ ਸੈਕਟ ਕੇ? ਹੂੰ ਹੂੰ
ਅਫਸਰ ਨਹੀਂ ਸੁਣਦੇ ਮੇਰੀ,
ਹੂੰ
ਕੌਂਸਲਰ ਤਾਂ ਕੋਈ ਸੁਣਵਾਈ ਨਹੀਂ ਕਰਦਾ, ਕਿਸੇ ਦੀ ਕੋਈ ਸੁਣਵਾਈ ਨਹੀਂ ਕਰਦਾ।
ਅਫਸਰ ਇੱਥੇ ਨਹੀਂ ਸੁਣਦੇ,
ਇਹ ਤੁਹਾਡਾ ਵੀਡੀਓ ਜੀ ਪਹੁੰਚੇਗਾ ਜੀ,
ਕੋਈ ਸੁਣਵਾਈ ਨਹੀਂ ਹੈ।
ਹਾਂਜੀ
ਇਹ ਚੰਡੀਗੜ੍ਹ ਦੇ ਲੋਕ ਦੇਖ ਰਹੇ ਆ ਜੀ
ਐਟਲੀਸਟ ਜਿੱਥੋਂ
ਹਾਂਜੀ,
ਤੁਹਾਡੇ ਇਸ ਵੀਡੀਓ ਨੂੰ।
ਇਹ ਸਾਰੀ ਪਬਲਿਕ, ਹਜ਼ਾਰੋਂ ਬੰਦਾ ਚੱਲ ਰਿਹਾ ਹੈ, ਵਾਕ ਕਰਨ ਆ ਰਿਹਾ, ਉਹ ਪੈਸੇਜ ਤਾਂ ਸਾਫ਼ ਹੋਏ।
ਮੈਂ ਕਹਿੰਦਾ ਤੁਸੀਂ ਜਾ ਕੇ ਦੇਖੋਗੇ ਤੁਸੀਂ ਹੈਰਾਨ ਹੋ ਜਾਓ।
ਹੂੰ
ਠੀਕ ਹੈ ਵੀ ਇਹ ਤਾਂ ਟਾਈਮ ਨਾਲ ਹੋ ਜਾਏਗਾ, ਬਟ ਜਿਹੜਾ ਪੈਸੇਜ ਹੈ
ਇਹ ਨਾਲ ਜਿਹੜਾ ਸੈਕਟਰ ਬੱਤੀ ਦਾ ਪਾਰਕ ਕਿੰਨਾ ਵਧੀਆ ਹੈ ਜੀ ਉਹ ਤੁਹਾਡਾ।
ਐਵਰੀਵੇਅਰ ਪੂਰਾ ਚੰਡੀਗੜ੍ਹ
ਅਰੇ ਉਦਾਂ ਦਾ ਇਹ ਪੈਸੇ ਅਗਰ ਬਣ ਜੇ ਸੈਕਟਰ
ਸਾਰੇ
ਸਾਫ਼ ਦੀ ਗੱਲ ਨਹੀਂ ਹੈ,
ਪੰਜਾਹ,
ਸਾਰੇ ਵਧੀਆ
ਹੂੰ
ਹਾਂ ਪੈਸਾ
ਪੈਸਾ ਇੱਥੇ ਵੀ ਆਉਂਦਾ ਹੈ, ਕਲੀਨਿੰਗ
ਚੌਂਤੀ ਦਾ ਵੀ ਵਧੀਆ
ਇੱਥੇ ਵੀ ਆਉਂਦਾ
ਲਈ ਇੱਥੇ ਵੀ ਅਲੋਟ ਹੁੰਦਾ ਹੈ,
ਸੈਕਟਰ ਚੌਂਤੀ ਦਾ ਬਹੁਤ ਵਧੀਆ ਪਾਰਕ ਹੈ।
ਹੂੰ
ਇੱਥੇ ਕਲੀਨਿੰਗਨੈਸ ਹੀ ਨਹੀਂ ਹੈਗੀ।
ਸਭ ਕੁਝ ਇੱਥੇ ਅਲੋਟ ਹੋ ਰਿਹਾ ਐਡਮਿਨਿਸਟ੍ਰੇਸ਼ਨ ਦਾ, ਇਹ ਨਹੀਂ ਇੱਥੇ ਕੋਈ ਅਲੋਟ ਨਹੀਂ ਹੋ ਰਿਹਾ। ਫਾਈਲਾਂ 'ਚ ਦੇਖੋਗੇ ਇੱਥੇ ਦਾ ਵੀ ਪੈਸਾ ਕਰੋੜੋਂ ਰੁਪਇਆ ਨਿਕਲੇਗਾ,
ਹੂੰ
ਨਿਕਲੇਗਾ,
ਬਟ ਇਹ ਵੀ ਕਲੀਨ ਨਹੀਂ ਹੋ ਰਿਹਾ, ਉਹ ਜਾ ਕਿੱਥੇ ਰਿਹਾ?
ਤੁਸੀਂ
ਪਬਲਿਕ ਪਬਲਿਕ
ਹੂੰ ਇਹ ਕਿੰਨੇ ਕਿੰਨੇ
ਬਲੀਵ ਨਹੀਂ ਕਰੋਗੇ।
ਬੋਲਦੀ ਨਹੀਂ, ਪਬਲਿਕ ਬੋਲਦੀ ਨਹੀਂ।
ਕੁ ਸੈਕਟਰ, ਕਿਹੜੇ ਕਿਹੜੇ ਸੈਕਟਰ ਤੋਂ ਲੋਕ ਇੱਥੇ ਆਉਂਦੇ ਨੇ?
ਨਹੀਂ, ਇਹ ਸੈਕਟਰ ਪੰਜਾਹ ਤੋਂ, ਸੈਕਟਰ
ਤਿਰਸਠ,
ਪੰਜਾਹ ਤੋਂ, ਸੈਕਟਰ ਤਰੇਹਠ ਤੋਂ,
ਤਰੇਹਠ ਤੋਂ,
ਤਰੇਹਠ,
ਅਠਤਾਲੀ ਤੋਂ, ਉਣੰਜਾ ਤੋਂ,
ਸੈਕਟਰ ਆ ਨੌ ਫੇਸ ਮੋਹਾਲੀ ਤੋਂ,
ਨੋ ਫੇਸ ਮੋਹਾਲੀ।
ਹੂੰ
ਮੋਹਾਲੀ ਤੋਂ ਵੀ ਆਉਂਦੇ,
ਨੌ ਫੇਸ ਮੋਹਾਲੀ ਤੋਂ, ਉੱਥੋਂ ਦੇ ਵੀ ਬੰਦੇ ਇੱਧਰ ਆਉਂਦੇ ਹੈਗੇ ਆ, ਕਿਉਂਕਿ ਚਲੋ ਠੀਕ ਹੈ,
ਅੱਛਾ, ਉੱਥੋਂ ਤੱਕ ਦੀ। ਹੂੰ
ਕਿਉਂਕਿ ਏਰੀਆ ਵੱਡਾ ਹੈ।
ਇੱਕ ਇੱਕ ਏਰੀਆ ਵੱਡਾ ਹੈਗਾ, ਇੱਥੇ ਕੋਈ ਦੇਖਭਾਲ ਕਰਨ ਵਾਲਾ ਹੋਵੇ ਇੱਥੇ।
ਬਟ ਇੱਕ ਚੀਜ਼ ਹੋਰ ਮੈਂ ਐਡ ਕਰਾਂ, ਖਾਲੀ ਕਾਉਂਸਲਰ ਜਾਂ ਐਮਸੀ ਨਹੀਂ ਰਿਸਪੌਂਸੀਬਲ ਇਸ 'ਚ,
ਹਾਂਜੀ,
ਹੂੰ
ਜਿਹੜੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਹੈ ਨਾ ਇੱਥੇ, ਉਹ ਵੀ ਸੁੱਤੀ ਪਈ ਹੈ,
ਹੂੰ ਅਸਲੀ ਮੁੱਦੇ ਤੇ ਹੁਣ ਪਹੁੰਚੇ ਜੀ ਆਪਾਂ।
ਉਹ ਤਾਂ ਬਿਲਕੁਲ
ਆ ਆ ਆ ਹੈ ਮੁੱਦਾ ਅਸਲੀ,
ਉਹ ਵੀ ਸੁੱਤੀ ਪਈ ਹੈ। ਉਹ ਆਪਣੇ ਸਫਿਆ ਦੇਖਦੀ ਹੈ ਮੇਰੇ ਕਿੰਨੇ ਵੋਟ ਤੇ ਮੈਂ ਫਲਾਣਾ ਬੰਦਾ, ਮੈਂ ਬੁਰਾ ਨਾ ਹੋਵਾਂ, ਮੈਂ ਕਿਸ ਨਾਲ ਹੋਵਾਂ ਨਾ, ਆਪਣੇ ਚੁੱਪਚਾਪ ਅੰਦਰ
ਹੂੰ
ਆਪਣੇ ਆਪ ਨੂੰ ਸੇਫ ਰੱਖਣਾ ਚਾਹੁੰਦੇ ਬਸ ਉਹ।
ਨਹੀਂ ਨਹੀਂ, ਤੁਸੀਂ ਬਲੀਵ
ਉੱਥੇ ਚਾਰ ਬੰਦੇ ਬੈਠੇ ਆਪਣੇ ਬਾਹਰ।
ਹੂੰ
No resident welfare in sector
ਤੁਸੀਂ ਬਲੀਵ ਨਹੀਂ ਕਰੋਗੇ, welfare welfare ਐਸੋਸੀਏਸ਼ਨ
ਹੂੰ
ਕੋਈ ਹੈ ਹੀ ਨਹੀਂ ਹੈ।
ਦਾ ਤਾਂ ਅਸੀਂ ਕਹਿ ਨਹੀਂ ਸਕਦੇ। ਮੈਂ ਖੁਦ ਐਜ ਏ ਚੇਅਰਮੈਨ ਹੋਣ ਦੇ ਬਾਵਜੂਦ ਵੀ ਅਠੱਤੀ ਜਗ੍ਹਾ ਤੋਂ ਜਿੱਦਣ ਦੇ ਅਸੀਂ ਤਿਵਾੜੀ ਸਾਹਿਬ ਨੂੰ ਕਿਹਾ, ਐਕਸੀਅਨ ਸਾਹਿਬ ਨੂੰ ਉਹਨਾਂ ਨੇ ਭੇਜਿਆ ਹੈਗਾ, ਉਹ ਇੱਥੇ ਦੇਖਭਾਲ ਉਹਨਾਂ ਨੇ ਕਰਾ ਕੇ ਅਠੱਤੀ ਜਗ੍ਹਾ ਤੋਂ ਪਟਾਇਆ, ਪਾਣੀ ਦਾ ਵੀ ਕੰਮ ਪੂਰਾ ਕਰਾਇਆ
ਹੂੰ
ਬਬਲ, ਇੱਕ ਚੀਜ਼ ਹੋਰ ਹੈ, ਬੜੀ
ਹੂੰ
ਪਾਣੀ।
ਕਲੀਅਰ ਹੈ, ਤੁਸੀਂ ਆਫੀਸ਼ੀਅਲੀ ਹੈ, ਐਡਮਿਨਿਸਟ੍ਰੇਸ਼ਨ ਐਮਸੀ ਰੈਜ਼ੀਡੈਂਟ ਵੈਲਫੇਅਰ ਨੂੰ ਫੰਡ ਦਿੰਦੀ ਹੈ ਪਾਰਕ ਕਲੀਨਿੰਗ ਮੇਨਟੇਨੈਂਸ ਦਾ, ਰੋਡ ਕਲੀਨਿੰਗ ਦਾ, ਬੰਬਸ ਕਲੀਨਿੰਗ ਦਾ, ਚੈੱਕ ਕੱਟਦਾ ਹਰ ਮਹੀਨੇ।
ਹਾਂਜੀ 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 ਹਾਂਜੀ
ਹੂੰ
ਸਰ, ਮੈਂ ਤੁਹਾਡੇ ਨਾਲ ਗੱਲ ਐਗਰੀ ਕਰਦਾ, ਐਗਰੀ ਕਰਦਾ
ਫਾਈਲਾਂ ਦੇਖ ਲਓ, ਉਹ ਲੱਖਾਂ ਰੁਪਏ ਅਲੋਟਡ ਹੈ, ਕਿਤੇ ਵੀਹ ਲੱਖ, ਕਿਤੇ ਪੰਜਾਹ ਲੱਖ, ਕਿਤੇ ਉਹ ਉਹ ਪੈਸਾ ਅਲੋਟਡ ਹੈ ਹਰ ਸੈਕਟਰ, ਹਰ ਪਾਰਕ ਨੂੰ।
ਬਿਲਕੁਲ।
ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਨੂੰ ਕੱਟਦਾ ਉਹ ਪੈਸਾ।
ਤਾਂ ਤੁਹਾਡਾ ਕਹਿਣ ਦਾ ਮਤਲਬ
ਹਾਂ, ਉਹ ਉਹਨਾਂ ਨੂੰ ਜਾਂਦਾ,
Are you sure?
Resident ਹੂੰ
ਉਹਨਾਂ ਨੂੰ ਜਾਂਦਾ ਸ਼ੋਰ।
ਕੱਟਦਾ, ਉਹ ਕੱਟਦਾ ਤੇ ਉਹ ਕਿੱਥੇ ਹੈ?
ਹਾਂ, ਬਸ ਉਹ ਕੋਈ
ਹੂੰ
ਉਹ ਬੰਦੇ ਕਿੱਥੇ ਹੈ ਕੱਟਣ ਵਾਲੇ?
ਬੰਦਾ
ਤੋ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਆਪਣੀ ਪ੍ਰਧਾਨਗੀ ਬਚਾਉਣ ਤੱਕ ਹੈ ਬਸ,
ਪਤਾ ਨਹੀਂ। ਉਹ ਤਾਂ ਰੈਜ਼ੀਡੈਂਟ ਵੈਲਫੇਅਰ ਨੂੰ
ਉਹ ਨਹੀਂ, ਉਹ ਇਹ ਜਿਹਾ ਉਹ ਇਹ
ਕੋਈ
ਪੁੱਛੋ,
ਜਿਹਾ।
ਕਮੈਂਟ ਨਹੀਂ।
ਉਹਨਾਂ ਨੂੰ ਬਾਹਰ ਲਿਆਓ ਸੜਕ ਤੇ, ਉਹ ਦੱਸਣ ਵੀ ਕਿਆ ਕਰਦੇ ਆ ਉਹ।
ਹਾਂ, ਆ ਲਓ ਦੇਖੋ ਜੀ, ਗੱਲ ਤਾਂ ਅਸੀਂ ਸ਼ੁਰੂ ਕੀਤੀ ਸੀ ਪਾਰਕਾਂ ਦਾ ਨਾ ਹੋਣਾ। ਆਮ ਸ਼ਹਿਰਾਂ 'ਚ, ਛੋਟੇ ਸ਼ਹਿਰਾਂ ਦੇ ਵਿੱਚ ਪਾਰਕ ਹੈ ਹੀ ਨਹੀਂ, ਔਰ ਲੇਕਿਨ ਚੰਡੀਗੜ੍ਹ ਵਰਗੇ ਸ਼ਹਿਰ 'ਚ ਪਾਰਕ ਤਾਂ ਹੈ, ਪਰ ਚੰਡੀਗੜ੍ਹ ਦੇ ਲੋਕਾਂ ਦੀਆਂ ਆਪਣੀਆਂ ਸਮੱਸਿਆਵਾਂ ਹੈ। ਔਰ ਐਡਾ ਮਾਡਰਨ ਸਿਟੀ ਜਿਸ ਦੇ ਵਿੱਚ ਪਾਰਕ ਮੌਜੂਦ ਹੈ, ਸਾਡੇ ਮੁਤਾਬਿਕ ਬੜਾ ਵਧੀਆ ਦੇਖਣ ਨੂੰ ਲੱਗਦਾ, ਪਰ ਰੈਜ਼ੀਡੈਂਟਸ ਦੀਆਂ ਆਪਣੀਆਂ ਸਮੱਸਿਆਵਾਂ ਬੋਲ ਗਏ ਸਾਡੇ ਕੈਮਰੇ ਤੇ ਆ ਕੇ, ਵਧੀਆ ਭੜਾਸ ਆ ਕੇ ਕੱਢ ਗਏ ਜੀ, ਸਿਰ ਮੱਥੇ ਜੀ। ਦੇਖੋ, ਜਦੋਂ ਅਸੀਂ ਵੀਡੀਓ ਸ਼ੂਟ ਕਰਦੇ ਹਾਂ, ਹਰ ਤਰ੍ਹਾਂ ਦੇ ਬੰਦੇ ਮਿਲਦੇ ਨੇ, ਕਿਸੇ ਨੂੰ ਕਿੱਕਰ ਪਸੰਦ ਹੈ, ਕਿਸੇ ਨੂੰ ਕਿੱਕਰ ਜਿਹੜੀ ਹੈ ਬੁਰੀ ਲੱਗਦੀ ਹੈ ਜੀ। ਕਮੈਂਟ ਜ਼ਰੂਰ ਕਰਿਓ ਇਸ ਗੱਲ ਦੇ ਉੱਤੇ ਜੀ।